ਸੇ ਮਰੀਜ਼ਾਂ ਦਾ ਹਾਲ ਚੰਗਾ ਨਹੀਂ ਬਿਲਕੁਲ ਕੀ ਮੂੰਹ ਲੱਗੀ ਆ ਮਰੀਜ਼ਾਂ ਦੇ ਬੁਰਾ ਹਾਲ ਆ ਬੇਖੀ ਜਾਂਦੇ ਆ ਇੱਕ ਵੀ ਅਸੀਂ ਚਾਹ ਬਲਤਨ ਹੁਣ 10 ایسی ਲੱਗੇ ਦੇ ਕਿ ਜਿਹੜੀਆਂ ਸਕੁਆਇਰ ਡੇਟ ਦੀਆਂ ਦਵਾਈਆਂ ਚਾਹੀ ਜਾਂਦੀਆਂ ਇਹ ਇਹਦੇ ਜਿਹੜੇ ਪਿਛਲੇ ਚਲੋ ਪਹਿਲੇ ਅਸੀਂ ਸਟੇਟਮੈਂਟ ਆਪ ਨੂੰ ਹਵਾਸ ਆਪ ਨੂੰ ਹਵਾਸ ਸਟੇਟਮੈਂਟ ਨਹੀਂ ਦੇ ਨਹੀਂ ਕੋਈ ਅਜਿਹੇ ਗੱਲ ਨਹੀਂ ਕੈਸਾ ਨਹੀਂ ਹੈ ਆਪ ਵੀ ਕੋਈ ਇਥੇ ਚੰਚਾ ਕਰ ਰਹੇ ਆ ਤੇ ਜੇ ਮੈਂ ਕਹਨਾ 5 ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਆ ਕੋਈ ਏਸੀ ਦੇਖਾਂ ਖੜੇ ਹੀ ਪਏ ਜੀ ਨਾ ਕਰਦੇ ਨਹੀਂ ਹਮੇ ਇੰਨੀ ਕਾਰਗੀਆਂ ਉਹ ਕਹਿੰਦਾ ਬਈ ਯਾ ਤੇ ਕੋਈ ਨਹੀਂ ਸੁਣਾ ਬਾਲਾ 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 ਵਾਲ ਦੇ ਹਿੰਦੀ ਵਾਲਾ ਮੋੜ ਸੀ ਸਮੇਂ ਦਿੱਤੋ ਪਰ ਕੋਈ ਨਹੀਂ ਮਾਰ ਸਕਦਾ ਆ ਦੇਖ ਲਓ ਕੈਂਸਰ ਦੇ ਵਿਚਾਰੇ ਲੀਜਾ ਦੇ ਪੱਖੇ ਚੱਲ ਜੰਦੇ ਆ ਹਵਾ ਦੇ ਆਵੇ ਬੇ ਚੱਲਦੇ ਆਏ ਸੀ ਨਹੀਂ ਚੱਲਦੇ ਬੋਲਣਾ ਮਰਿਆ ਨਹੀਂ ਕਰਦੇ ਉਹ ਸੋਡੀ ਖਾਤਰ ਹੀ ਆਏ ਆ ਅਸੀਂ ਕੋਈ ਡਾਇਰੈਕਟ ਨਹੀਂ ਆਏ ਸੋਡੀ ਖਾਤਰ ਅਸੀਂ ਆਵਾਜ਼ ਠਾਉਣ ਆਏ ਆ ਨਹੀਂ ਕਿਹਾ ਸੀ ਸੋਡੀ ਖਾਤਰ ਹੀ ਇੱਥੇ ਬੋਲਣ ਆਏ ਨਹੀਂ ਕਰਦੇ ਫਿਰ ਹਾਂ ਬੰਦਾਂ ਮੈਂ ਦੇਖਿਆ ਸਾਰੀ ਬੰਦ ਕੋਈ ਅਜੀਬ ਜਿਹਾ ਦਾ ਨਹੀਂ ਕਰਦੇ ਇਹ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ ਔਰ ਮੈਨੂੰ ਯਾਦ ਆ ਅਸੀਂ ਵੀ ਕਿਹਾ ਸੀ ਆ ਕੇ ਰਾਜਪਾਹਦਰ ਅੱਛਾ ਕੰਮ ਨਹੀਂ ਕਰ ਰਿਹਾ ਔਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹਣਾ ਕੀ ਹੋ ਰਿਹਾ ਹੈ ਇਹ ਪ੍ਰਬੰਧਨ ਆ ਕੀ ਹੋ ਰਿਹਾ ਸਾਰਾ ਕੁਝ ਕੁਝ ਵੀ ਨਹੀਂ ਮੱਲਾ ਕਲੀਨ ਮੱਲਾ ਮੱਲਾ ਕਲੀਨ ਫੋਨ ਦਾ ਕੀ ਫਾਇਦਾ ਆਦੇ ਮੱਲਾ ਕਲੀਨ ਜਦੋਂ ਦੋ ਘੱਟੇ ਮਹੀਨਾ ਮੱਲਾ ਕਲੀਨ ਇਹਦੇ ਡਾਕਟਰ ਕੋਈ ਨਹੀਂ ਕੋਈ ਸੁਣਦਾ ਨਹੀਂ ਆ ਮੱਲਾ ਕਲੀਨ ਬਹੁਤ ਤੇਜ਼ੀ ਅਸੀਂ ਐਂ ਕਰਾਂਗੇ ਸੇਫ ਸੂਲਤਾਜ ਦਾ ਕਾਇਮ ਕਰਾਂਗੇ ਆ ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ ਇਹਨਾਂ ਨੂੰ ਕਰ ਲਓ ਕੁਝ

ਕਿ ਕਰੇਂਗਾ ਕਰੋਗੇ ਮਰੀਜ਼ ਦੀ ਜੀਠੇ ਜੀ ਠੀਕ ਪਾਪਾ ਆਫਿਸ ਜਾਂ ਕੇ ਰੰਗ ਕਰ ਜਾ ਤੁਹਾਡੀ ਕੀ ਚਿੰਤਾ ਤਾਂ ਜਵਾਬ ਨਹੀਂ ਦੇਣਾ ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ ਸਰ ਮੈਂ ਕੱਲ ਆਉਂਗਾ ਤੁਸੀਂ ਚਲਾ ਆ ਜਾ ਬੈਠ ਜਾਦੇ ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ ਜਿਨ੍ਹਾਂ ਦੇ ਵਿਚਾਰਾਂ ਦੇ ਕੀਮੋ ਲੱਗੀ ਆ ਕੈਂਸਰ ਦੀ ਯਾਰ ਭਵੰਤ ਸਿਆ 5 5 ਕਰੋੜ ਰੁਪਇਆ ਕਰੈਲੀ ਤੇ ਲਾਤਾ ਕੋਈ ਇੱਕ ਕਰੈਲੀ ਦੇ 5 ਕਰੋੜ ਰੁਪਇਆ ਬੱਸਾਂ ਤੇ ਖਰਚਾ ਤੇਲ ਤੇ ਖਰਚਾ ਸੋਸ਼ਲ ਮੀਡੀਆ ਤੇ ਖਰਚਾ ਆਪਦੀਆਂ ਫੋਟੋ ਮਲ ਬਣਾਉਣ ਤੇ ਯਾਰ ਲੱਖਾਂ ਗੁਣਾ ਅਜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼ ਇਹਨਾਂ ਨੂੰ ਸੁੱਖ ਦਾ ਸਾਹ ਅਜੇ ਘੱਟੋ ਘਟਾ ਕੱਲ ਨੂੰ ਹੱਥ ਮਾਰੋ ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ ਆਪਦੀਆਂ ਮਸ਼ਹੂਰੀਆਂ ਤੇ ਬੋਰਡਾਂ ਤੇ ਐਡਾਂ ਤੇ ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਬਹਾਰ ਰਹੇ ਆ ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਦੇ ਲਾ ਤੈਨੂੰ ਕੋਈ ਸੀਸ ਦੇਣ ਤੈਨੂੰ ਕੋਈ ਲੰਮੀ ਜ਼ਿੰਦਗੀ ਤੇਰੀ ਦੀ ਕਾਮਨਾ ਕਰਨ ਹੋਸਰਤ ਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ ਇੰਨਾ ਦੀ ਸੁਣਾ ਕੇ ਫਰਿਆਦ ਜਿਹੜੇ ਤੜਫਦੇ ਆ ਇੰਨੀ ਹੀਟ ਆ ਕੀਮੋ ਚ ਵਾਲ ਝਾੜ ਦਿੰਦੀ ਆ ਸਾਰਾ ਸੀਰੀਸ ਕਾ ਦਿੰਦੀ ਹੈ ਤੋ ਤੜਫਦੇ ਨੇ ਪਏ ਯਾਰ ਪੱਖਿਆਂ ਚ ਇਕੱਲੇ ਪੱਖੇ ਵੀ ਤੱਤੀ ਹਵਾ ਮਾਰਦੇ ਆ ਚਾਰ ਚੋਕ ਨੂੰ ਕਮਰੇ ਬੰਦ ਐ ਸੀ ਥੋੜੇ ਮੱਚੇ ਪਏ ਸ਼ਰਮ ਕਰੋ ਮਾੜੀ ਮੋਟੀ ਸ਼ਰਮ ਕਰੋ ਬਦਲਾਅ ਲਈ ਸ਼ਰਮ ਕਰੋ ਉਹ ਇਨਕਲਾਬੀਓ ਖੌਤੀਓ ਯਾਲੀਓ ਕਹਿੰਦੇ ਰਾ ਹਰਿਆਣੇ ਸਰਕਾਰ ਬਣਾਉਣੀ ਐ ਆਹ ਦਾ ਸਾਹਮਲਾ ਪੰਜਾਬ